ਬੱਚੇ ਨੇ ਗ੍ਰੈਜੂਏਸ਼ਨ ਕਰੀ ਹੋਈ ਹੈ, ਬੱਚੇ ਨੇ ਮਾਸਟਰਸ ਦੇ ਲਈ ਬਾਹਰ ਜਾਣਾ ਹੈਗਾ, ਉਸ ਬੱਚੇ ਨੂੰ ਅਸੀਂ ਵੀਹ ਲੱਖ, ਤੀਹ ਲੱਖ, ਪੰਜਾਹ ਲੱਖ, ਜਿੰਨੀ ਵੀ ਅਮਾਉਂਟ ਚਾਹੀਦੀ ਹੈ ਬੱਚੇ ਨੂੰ ਅਸੀਂ ਦੇਵਾਂਗੇ।
ਹੂੰ
ਐਗਜ਼ਾਮਪਲ ਦੇ ਰਿਹਾ, ਇੱਕ ਇਅਰ ਦੀ fees plus travel expense plus living expense ਅਸੀਂ ਸਭ ਪ੍ਰੋਵਾਈਡ ਕਰਕੇ ਚੱਲਾਂਗੇ।
ਹੂੰ ਹਾਂ
ਔਰ ਹੁਣ ਬੱਚੇ ਦੀ ਗੱਲ ਆ ਗਈ ਕਿ ਸਰ, ਅਸੀਂ ਪੇਮੈਂਟ ਨੂੰ ਰਿਟਰਨ ਕਿਵੇਂ ਕਰਨਾ ਹੈ, ਹੈ ਨਾ?
ਹਾਂ ਐਗਜ਼ੈਕਟਲੀ।
ਤਾਂ ਰਿਟਰਨ ਕਰਨ ਦਾ ਤਰੀਕਾ ਸਾਡਾ ਬਹੁਤ, ਮਤਲਬ ਕਿ ਮੈਂ ਸਮੂਥ ਕਹੂੰਗਾ ਕਿ ਬੱਚੇ ਦੀ ਜਿਹੜੀ ਅਸੀਂ E M I ਹੈ, ਉਹ ਓਨਲੀ ਦੋ ਹਜ਼ਾਰ ਰੁਪੀਸ ਜਾਂ ਪੰਜ ਹਜ਼ਾਰ ਰੁਪੀਸ ਪਰ ਮੰਥ ਲਵਾਂਗੇ, ਪਹਿਲੇ ਦੋ ਸਾਲ ਜਾਂ ਪਹਿਲੇ ਤਿੰਨ ਸਾਲ। ਜੋ ਸਾਡਾ ਸਟੱਡੀ ਲੋਨ ਪ੍ਰੋਡਕਟ ਹੈ, ਇਸ ਲੋਨ ਨੂੰ ਅਸੀਂ ਬਿਨਾਂ ਕਿਸੇ ਪ੍ਰਾਪਰਟੀ ਤੋਂ, ਬਿਨਾਂ ਕਿਸੇ ਕੋਲੈਟਰਲ ਤੋਂ ਅਸੀਂ ਲੋਨ ਬੱਚੇ ਨੂੰ ਪ੍ਰੋਵਾਈਡ ਕਰਦੇ ਹਾਂ।
ਹੂੰ
ਅਸੀਂ ਜੋ ਵੀ ਲੋਨ ਕਰਾਂਗੇ, ਅਸੀਂ without any collateral, without any advance charges ਅਸੀਂ ਲੋਨ ਕਰਾਂਗੇ।
ਹੂੰ
ਬੱਚੇ ਦੀ ਕੋਸਟ ਆਫ ਐਜੂਕੇਸ਼ਨ ਜੋ ਰਹੇਗੀ, ਅਸੀਂ ਉਹ ਲੋਨ ਪ੍ਰੋਵਾਈਡ ਕਰਾਂਗੇ ਬੱਚੇ ਨੂੰ।
ਹੂੰ ਤੁਸੀਂ ਲੱਖਾਂ 'ਚ ਅਮਾਉਂਟ ਦਿਓਗੇ। ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਡੇ ਕੋਲ ਕੋਈ ਸਟਾਰਟਿੰਗ ਫੀਸ ਨਹੀਂ ਲਾਉਂਗਾ, ਤੁਹਾਡੇ ਕੋਈ ਘਰ ਦੇ ਗਹਿਣਾ ਗੱਟਾ ਨਹੀਂ ਲਾਉਂਗਾ, ਤੁਹਾਡੇ ਘਰ ਦੀ ਮੈਂ ਪ੍ਰਾਪਰਟੀ ਦੇ ਪੇਪਰ ਨਹੀਂ ਲਾਉਂਗਾ, ਤੇ ਗਰੰਟੀ ਗਰੰਟੀ ਕੀ ਤੁਸੀਂ ਕਿਵੇਂ ਯਕੀਨ ਕਰਦੇ ਹੋ ਬੰਦਾ ਲੈ ਕੇ ਦੌੜ ਗਿਆ ਫੇਰ?
ਜੀ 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 ਬਿਲਕੁਲ। ਲੇਕਿਨ ਜੋ ਇੰਟਰਸਟ ਹੈ, ਅਸੀਂ ਆਫਟਰ ਸਟੱਡੀ ਲਵਾਂਗੇ, ਜਦੋਂ ਬੱਚਾ ਵਰਕ ਪਰਮਿਟ ਤੇ ਹੋਵੇ। ਬਟ ਮੈਂ ਕੰਸਲਟੈਂਸੀ ਫੀਸ ਵੀ ਤਾਂ ਲਵਾਂਗਾ ਅਗਰ ਤੁਸੀਂ ਮੇਰੇ ਤੋਂ ਲੋਨ ਲਓਗੇ।
ਤੁਹਾਡੇ ਕੋਲ ਆਉਣਾ ਮੈਂ ਕੀ ਘਰੋਂ ਮੈਂ ਲੈ ਕੇ ਆਵਾਂ ਵੀ ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਕਹੋ ਕਿ ਆਹ ਬਾਅਦ 'ਚ ਸਾਡੇ ਡਾਕੂਮੈਂਟ ਘੱਟ ਜਾਣ ਵੀ ਬੰਦਾ ਮਤਲਬ।
ਸਾਡੇ ਨਾਲ ਇੱਕ ਵਾਰ ਪਹਿਲਾਂ ਫੋਨ ਤੇ ਫੋਲੋਅਪ ਲਿਖਵਾਓ, ਸਾਨੂੰ ਲੱਗਦਾ ਤੁਸੀਂ ਐਲੀਜੀਬਲ ਹੋ, ਅਸੀਂ ਤੁਹਾਨੂੰ ਚੈੱਕ ਲਿਸਟ ਸ਼ੇਅਰ ਕਰਾਂਗੇ।
ਹੂੰ ਹੂੰ ਠੀਕ ਹੈ,
ਅਗਰ ਸਾਨੂੰ ਲੱਗਦਾ ਕਿ ਲੋਨ ਹੋ ਜਾਏਗਾ, ਸੇਮ ਡੇ ਕਹਿ ਦਾਂਗੇ, ਸਰ ਆਹ ਲਓ ਚੈੱਕ ਲਿਸਟ, ਅਸੀਂ ਕਰਤਾ। ਅਗਰ ਤੁਹਾਡਾ ਲੋਨ ਨਹੀਂ ਹੋਣ ਦੇ ਚਾਂਸਸ ਹੈਗੇ, ਅਸੀਂ ਲਿਖ ਦਾਂਗੇ ਕਿ sir, sorry, you are not eligible for education loan.
ਓਕੇ। ਹੂੰ ਹੂੰ ਜੀ ਹਾਂ, ਕੋਈ ਅਰਨਿੰਗ ਸੋਰਸ ਨਹੀਂ ਕਿਸੇ ਦਾ।
ਇਹ ਬੱਚੇ ਦੇ ਫਾਦਰ ਨਹੀਂ ਹੈ, ਸਿੰਗਲ ਪੇਰੈਂਟ ਹੈ, ਮਦਰ ਹੈ ਓਨਲੀ, ਔਰ ਉਹ ਕਹਿ ਰਹੇ ਕਿ ਸਰ ਹਾਂ, ਕੋਈ ਅਰਨਿੰਗ ਸੋਰਸ ਨਹੀਂ ਉਹਨਾਂ ਨੂੰ ਮਿਲ ਪਾ ਰਿਹਾ ਪ੍ਰੋਪਰ, ਹੈ ਨਾ?
ਹਾਂ ਹਾਂ
ਤੁਹਾਡੇ ਬਲੱਡ ਰਿਲੇਸ਼ਨ ਦੇ ਵਿੱਚ, ਲਾਈਕ ਬੱਚੇ ਦੇ ਚਾਚਾ, ਤਾਇਆ, ਮਾਮਾ, ਮੌਸੀ, ਬੁਆ, ਕੋਈ ਵੀ ਤੁਸੀਂ ਡਾਕੂਮੈਂਟਸ ਕਿਸੇ ਦੇ ਨਾਲ ਲਗਵਾ ਦਿਓ, ਅਸੀਂ ਉਸ ਬੱਚੇ ਨੂੰ ਲੋਨ ਦੇਵਾਂਗੇ।
ਹੂੰ That's great.
ਜੀ ਬਿਲਕੁਲ।
ਇਹ ਮੈਨੂੰ ਅੱਛਾ ਲੱਗਾ ਕਿ ਜੇ ਕਿਸੇ ਦਾ ਕੋਈ ਅਰਨਿੰਗ ਸੋਰਸ ਨਹੀਂ ਹੈ, ਕਿਸੇ ਕੋਲ ਕੋਈ ਪ੍ਰਾਪਰਟੀ ਨਹੀਂ ਹੈ ਨਾ, ਜਾਂ ਪੈਰੈਂਟਸ ਨਹੀਂ ਹੈ, ਤੁਸੀਂ ਆਪਣੇ ਚਾਚੇ, ਤਾਏ, ਮਾਮਾ, ਕੋਈ ਬਲੱਡ ਰਿਲੇਸ਼ਨ ਹੈਗਾ, ਮਤਲਬ ਜਿਹੜੇ ਗਰੰਟੀ ਚੱਕ ਸਕਦਾ ਤੁਹਾਡੀ ਆਪਣੀ ਨਾ,
ਜੀ ਜੀ ਬਿਲਕੁਲ। ਗਾਰੰਟੀ ਵੀ ਸਰ ਕਿਆ, ਮਤਲਬ ਕਿ ਬੱਚੇ ਨੂੰ ਚਲੋ ਇੱਕ ਲਾਈਕ ਸਹਾਰਾ ਮਿਲ ਜਾਂਦਾ, ਸਪੋਰਟ ਮਿਲ ਜਾਂਦੀ ਹੈ।
ਸਹਾਰਾ ਮਿਲ ਜਾਂਦਾ। ਤੁਸੀਂ ਮਿਨੀਮਮ ਕਿੰਨੇ ਕੁ ਦਿਨ ਲੈ ਲਓਗੇ ਕਿ ਇੰਨੇ ਦਿਨ 'ਚ ਤੁਹਾਨੂੰ ਮੈਂ ਜਵਾਬ ਦੇ ਦਊਂਗਾ ਅਪਰੂਵਲ?
ਸਰ, ਮੈਕਸਿਮਮ ਦਸ ਡੇਜ਼।
ਜੇ ਮੰਨ ਲਓ ਬੰਦਾ ਕੋਈ ਦੂਸਰੇ ਹੋਰ ਸੂਬੇ ਦਾ, ਯੂਪੀ ਆ, ਕੋਈ ਰਾਜਸਥਾਨ ਆ, ਗੁਜਰਾਤ ਆ, ਉੱਧਰੋਂ ਬੰਦਾ ਅਪਲਾਈ ਕਰਨਾ ਹੋਵੇ, ਇੱਥੇ ਆਉਣਾ ਪਊਗਾ ਸਾਨੂੰ?
ਹੂੰ ਸਰ ਨਹੀਂ, ਤੁਸੀਂ ਆਨਲਾਈਨ ਸਰਵਿਸ ਵੀ ਲੈ ਸਕਦੇ ਹੋ। ਔਰ ਜਿਵੇਂ ਤੁਸੀਂ ਗੱਲ ਕਰੀ ਨਾ ਕਿ ਸਟੇਟਸ ਯੂਪੀ, ਹਿਮਾਚਲ, ਰਾਜਸਥਾਨ, ਸਰ ਕੱਲੀ ਸਟੇਟ ਹੀ ਨਹੀਂ, ਆਪਾਂ ਆਲ ਵਰਲਡ ਕਰਕੇ ਚੱਲਾਂਗੇ।
ਹੂੰ
ਬੱਚੇ ਨੇ ਹੁਣ ਸੈਕੰਡ ਸੈਮ ਦੀ ਫੀਸ ਪੇ ਕਰਨੀ ਹੈ, ਲਾਸਟ ਈਅਰ ਦੀ ਫੀਸ ਪੇ ਕਰਨੀ ਹੈ, ਆਪਾਂ ਉਹਨਾਂ ਨੂੰ ਵੀ ਲੋਨ ਪ੍ਰੋਵਾਈਡ ਕਰਾਂਗੇ।
ਹੂੰ ਓਕੇ, ਸ਼ੋ ਵੀ ਕਰ ਦਿੰਦੇ ਹੋ?
ਹਾਂਜੀ ਹਾਂ, ਬੱਚਾ ਬਾਹਰ ਬੈਠਾ ਹੋਏਗਾ, ਜੀਪੇ ਕਾਪੀ ਲੱਗਦੀ, ਜਨਰਲ ਪਾਵਰ ਆਫ ਅਟਾਰਨੀ, ਉਹ ਲੈ ਕੇ ਬੱਚੇ ਦਾ ਆਪਾਂ ਲੋਨ ਹੈ ਜਿਹੜਾ ਉਹ ਕਰ ਦੇਵਾਂਗੇ।
ਹੂੰ ਅੱਛਾ, ਹੁਣ ਤੱਕ ਮਤਲਬ ਕਿੰਨੇ ਕੁ ਤੁਸੀਂ ਇਸ ਸਮੇਂ ਕਰਵਾ ਦਿੱਤੇ ਕਿ ਭਾਈ ਬੰਦੇ ਪੜ੍ਹਾਤੇ?
ਸਰ, ਅਨਲਿਮਟਿਡ। ਲਾਈਕ ਜੋ ਵੀਜ਼ਾ ਇਮੀਗ੍ਰੇਸ਼ਨ ਆਫੀਸਰ ਹੈ ਜਾਂ ਫਿਰ ਜੋ ਆਪਣੇ ਲੋਨ ਕੰਸਲਟੈਂਟ ਨੇ, ਜਿਹੜੇ ਕਿ ਸਟੱਡੀ ਲੋਨ ਦਾ ਪ੍ਰੋਡਕਟ ਨਹੀਂ ਕਰ ਰਹੇ, ਬਾਕੀ ਕਰ ਰਹੇ ਹੈ, ਮੈਂ ਉਹਨਾਂ ਨੂੰ ਕਹਾਂਗਾ ਜੇਕਰ ਤੁਸੀਂ ਸਾਡੇ ਨਾਲ ਐਜ਼ ਅ ਸਬ ਪਾਰਟਨਰ ਕੰਮ ਕਰਨਾ ਤਾਂ ਤੁਸੀਂ ਸਾਡੇ ਨਾਲ ਬੀ ਟੂ ਬੀ ਵੀ ਕੰਮ ਕਰ ਸਕਦੇ ਹੋ।
ਹੂੰ ਜਿਹੜੇ ਕਹਿੰਦੇ ਕਿ ਅੱਜ ਦੀ ਡੇਟ ਦੇ ਵਿੱਚ ਨਿਆਣੇ ਪੜ੍ਹਾਉਣੇ ਬਹੁਤ ਔਖੇ ਆ, ਜਿਹੜੇ ਕਹਿੰਦੇ ਕਿ ਅੱਜ ਦੀ ਡੇਟ ਦੇ ਵਿੱਚ ਨਿਆਣਿਆਂ ਦੇ ਪੈਸੇ, ਉਹਦੀ ਫੀਸਾਂ ਚੱਕਣੀਆਂ ਬਹੁਤ ਔਖੀਆਂ, ਉਹ ਇਹ ਉਹ ਲੋਕ ਕਹਿੰਦੇ ਨੇ ਜਿਹਨਾਂ ਨੂੰ ਪਤਾ ਹੀ ਨਹੀਂ ਹੈ, ਜਿਹਨਾਂ ਨੂੰ ਇਹ ਨਹੀਂ ਪਤਾ ਕਿ ਭਾਈ ਲੋਨ ਮਿਲਣਾ ਕਿੰਨਾ ਸੌਖਾ, ਜਿਹੜੇ ਹਾਲ ਤੱਕ ਇਹਨਾਂ ਗੱਲਾਂ 'ਚ ਹੀ ਫਸੇ ਹੋਏ ਕਿ ਭਾਈ ਬੈਂਕਾਂ 'ਚ ਜਾਓ, ਧੱਕੇ ਖਾਓ, ਸਾਨੂੰ ਲੋਨ ਨਹੀਂ ਮਿਲਣਾ, ਬਾਅਦ 'ਚ ਰਿਜੈਕਟ ਹੋ ਕੇ ਘਰੇ ਆ ਕੇ ਬਹਿ ਜਾਓ। ਨਿਆਣੇ ਵੀ ਵਿਚਾਰੇ ਦੁਖੀ ਹੁੰਦੇ ਆ ਕਿ ਭਾਈ ਸਾਡੇ ਤਾਂ ਘਰ ਦੇ ਕੋਲ ਫੀਸਾਂ ਨਹੀਂ ਦੇ ਹੁੰਦੀਆਂ। ਲੇਕਿਨ ਅੱਜ ਅਸੀਂ ਪਹੁੰਚਿਆ ਜੀ ਪਾਤੜਾਂ, ਜਿੱਥੇ ਕਿ ਲੋਨ ਕੰਸਲਟੈਂਸੀ ਵਾਲੇ ਕਹਿੰਦੇ ਕਿ ਸਾਡੇ ਕੋਲ ਆਓ, ਤੁਹਾਡੇ ਬੱਚੇ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਸਾਡੀ ਆ, ਕੁਝ ਨਾ ਕਰੋ, ਤੁਸੀਂ ਸਿਰਫ ਇੱਕ ਵਾਰੀ ਆ ਜਾਓ ਕਿਉਂਕਿ ਮਿਲਿਓ। ਹੁਣ ਇਹੋ ਜਿਹੀਆਂ ਗੱਲਾਂ ਜਿਹੜੀਆਂ ਤੁਸੀਂ ਸੋਚੀਆਂ ਨਹੀਂ ਹੋਣੀਆਂ ਕਿ ਲੋਕ ਹਾਲ ਤੱਕ ਇਹੀ ਕਹਿੰਦੇ ਰਹਿੰਦੇ ਕਿ ਭਾਈ ਬੈਂਕਾਂ 'ਚ ਜਾਓ, ਰਿਜੈਕਟ ਹੋ ਕੇ ਵਾਪਸ ਆ ਜਾਓ ਜਾਂ ਫਿਰ ਧੱਕੇ ਖਾ ਲਓ, ਕਿਤੇ ਜਾ ਕੇ ਤੁਹਾਡਾ ਲੋਨ ਪਾਸ ਹੋਊਗਾ। ਹੁਣ ਇਹਨਾਂ ਗੱਲਾਂ ਨੂੰ ਭੁੱਲ ਜਾਓ। ਬਾਈ ਹੁਣ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਸਰ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਤੁਹਾਡੀਆਂ ਵੀਡੀਓਜ਼ ਦੇਖੀਆਂ ਬਾਈ, ਜਦੋਂ ਅਸੀਂ ਐਂਟਰ ਹੋਏ ਤੁਹਾਡੇ ਕੋਲ ਬਹੁਤ ਸਾਰੇ ਕਲਾਇੰਟਸ ਆਏ, ਉਹ ਕਹਿੰਦੇ ਕਿ ਹਨਾ ਕਿ ਇਹਨਾਂ ਕੋਲ ਆਜੋ, ਅਸੀਂ ਕਿਤੇ ਕਿਤੇ ਸੌਖੇ ਹੋ ਜਾਂਦੇ ਕਿ ਠੀਕ ਆ, ਬੈਂਕਾਂ ਦਾ ਸਾਨੂੰ ਕੋਈ ਅਹ, ਸੋਚਣਾ ਨਹੀਂ ਪੈਂਦਾ ਹਨਾ, ਡਰ ਭੈ ਮੁੱਕ ਜਾਂਦਾ, ਇੱਕ ਪੈਸਾ ਆ, ਤੁਹਾਡੀ ਵੀ ਬੜੀ ਗਰੰਟੀ ਹੋ ਜਾਂਦੀ ਹੈ ਹਨਾ।
ਜੀ। ਜੀ।
ਹੁਣ ਇਹ ਕਿਵੇਂ ਪ੍ਰੋਸੈਸ ਕਿਵੇਂ ਕਰਦੇ ਹੋ ਕਿ ਮਾਮਲਾ ਕੀ ਹੈ, ਮਤਲਬ ਜਾਦੂ ਜੂਦੂ ਕਰਦੇ ਹੋ ਕਿ ਕਿਵੇਂ ਬਾਬੇ ਦੀ ਕਿਰਪਾ ਹੋ ਗਈ? ਨਹੀਂ, ਤੁਸੀਂ ਕਰੋ ਹੁਣ ਸਭ ਕੁਝ।
ਦੇਖੋ ਸਰ, ਗੱਲ ਇਹ ਹੈ ਕਿ ਜੋ Education Loan ਹੈ, ਇਹ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਬੰਦਾ ਨਹੀਂ ਕਰ ਪਾਉਂਦਾ।
ਹੂੰ
ਜਿਵੇਂ ਮੈਂ ਗੱਲ ਕਰਾਂ ਕਿ ਡੀਐਸਏ ਕੋਡ ਹੀ ਨਹੀਂ ਹੈ ਹਰ ਇੱਕ ਬੰਦੇ ਦੇ ਲਵੇ, ਹੈ ਨਾ?
ਹਾਂ ਐਗਜ਼ੈਕਟਲੀ।
ਤੇ ਬੱਚਿਆਂ ਦੇ ਨਾਲ ਅਗਰ ਬੱਚੇ ਕਿਤੇ ਜਾਂਦੇ ਵੀ ਆ ਤਾਂ ਸ਼ਾਇਦ ਬੱਚਿਆਂ ਨੂੰ ਕਿਤੇ ਨਾ ਕਿਤੇ ਮਿਸਗਾਈਡ ਕਰਿਆ ਜਾ ਰਿਹਾ।
ਹੂੰ
ਪਰ ਜੋ ਸਾਡੀ ਕੰਸਲਟੈਂਸੀ ਹੈ, ਅਸੀਂ ਸਿਰਫ ਬੱਚੇ ਨੂੰ ਇੱਕ ਗੱਲ ਕਹਿੰਦੇ ਕਿ ਬੇਟਾ, ਅਗਰ ਆਨਲਾਈਨ ਸਰਵਿਸ ਲੈਣੀ ਹੈ ਤਾਂ ਪੂਰੇ ਇੰਡੀਆ ਦੇ ਵਿੱਚ ਤੁਸੀਂ ਆਨਲਾਈਨ ਸਰਵਿਸ ਵੀ ਲੈ ਸਕਦੇ ਹੋ, ਔਰ ਅਗਰ ਤੁਸੀਂ ਸਾਡੇ ਨਾਲ ਆਫਿਸ ਆ ਕੇ ਵਿਜ਼ਿਟ ਕਰਨੀ ਹੈ, ਸਾਨੂੰ ਆ ਕੇ ਮਿਲ ਕੇ ਗੱਲ ਕਰਨੀ ਹੈ, ਤਾਂ ਇੱਕ ਵਾਰ ਮੈਂ ਇਹ ਵੀ ਕਹੂੰਗੀ ਕਿ ਇੱਕ ਵਾਰ ਸਾਨੂੰ ਮਿਲ ਕੇ ਗੱਲ ਜ਼ਰੂਰ ਕਰੋ। ਔਰ ਜੋ ਸਾਡੇ ਸਟੱਡੀ ਲੋਨ ਦਾ ਮਤਲਬ ਲਾਈਕ ਜੋ ਸਾਡਾ ਸਟੱਡੀ ਲੋਨ ਪ੍ਰੋਡਕਟ ਹੈ, ਇਸ ਲੋਨ ਨੂੰ ਅਸੀਂ ਬਿਨਾਂ ਕਿਸੇ ਪ੍ਰਾਪਰਟੀ ਤੋਂ, ਬਿਨਾਂ ਕਿਸੇ ਕੋਲੈਟਰਲ ਤੋਂ ਅਸੀਂ ਲੋਨ ਬੱਚੇ ਨੂੰ ਪ੍ਰੋਵਾਈਡ ਕਰਦੇ ਹਾਂ।
ਤੁਸੀਂ ਕੋਈ ਪ੍ਰਾਪਰਟੀ ਨਹੀਂ ਰੱਖਦੇ?
ਨਹੀਂ ਸਰ, ਨਹੀਂ।
ਕੋਈ ਕਾਗਜ਼ ਪੱਤਰ ਰੱਖਦੇ ਨਹੀਂ?
ਨਹੀਂ, ਕਾਗਜ਼ ਪੱਤਰ ਦੇਖੋ ਆਪਾਂ ਲਵਾਂਗੇ।
ਹਾਂ।
ਡਾਕੂਮੈਂਟਸ ਜਿਹੜੇ ਬੱਚੇ ਦੇ ਨਾਰਮਲ ਹੈ, K Y C ਹੈ, ਬੈਂਕਿੰਗ ਹੈ, ਇਨਕਮ ਟੈਕਸ ਰਿਟਰਨਸ ਨੇ ਜਾਂ ਜਿਹੜੇ ਐਸੇ ਨਾਰਮਲ ਡਾਕੂਮੈਂਟਸ ਹੈ ਉਹ ਲੱਗਣਗੇ। ਬਟ ਜੇਕਰ ਆਪਾਂ ਗੱਲ ਕਰੀਏ ਕੋਈ ਕੋਲੈਟਰਲ ਪ੍ਰਾਪਰਟੀ, ਬੱਚਾ ਕਹਿੰਦਾ ਕਿ ਸਰ ਮੇਰੀ ਤਾਂ ਰੈੱਡ ਲਾਈਨ 'ਚ ਹੈ ਜਗ੍ਹਾ ਜਾਂ ਫਿਰ ਮੇਰੇ ਕੋਲ ਸਰ ਪ੍ਰਾਪਰਟੀ ਹੈ ਬਟ ਅਸੀਂ ਪ੍ਰੋਵਾਈਡ ਨਹੀਂ ਕਰਨੀ, ਤਾਂ ਸਰ ਸਾਨੂੰ ਐਸਾ ਕੁਝ ਵੀ ਨਹੀਂ ਚਾਹੀਦਾ।
ਕੋਈ ਗਹਿਣਾ ਗੱਟਾ?
ਨਹੀਂ ਸਰ, ਕੁਝ ਵੀ ਨਹੀਂ, ਇੱਕ ਸਿੰਗਲ ਪੈਸਾ ਐਡਵਾਂਸ ਨਹੀਂ।
ਹੂੰ
ਅਸੀਂ ਜੋ ਵੀ ਲੋਨ ਕਰਾਂਗੇ, ਅਸੀਂ without any collateral, without any advance charges ਅਸੀਂ ਲੋਨ ਕਰਾਂਗੇ। ਔਰ ਜਿਵੇਂ ਇੱਕ ਚੀਜ਼ ਹੁੰਦੀ ਹੈ ਕਿ ਬੱਚੇ ਕਹਿੰਦੇ ਆ ਕਿ ਸਰ, ਜਾਂ ਮੈਂ ਕੁਝ ਸਬ ਪਾਰਟਨਰਸ ਦੀ ਗੱਲ ਕਰਾਂ, ਅ, ਜਿਹੜੇ ਅ, ਹੋਰ ਏਜੰਟਸ ਹੈ ਜਾਂ ਕੰਸਲਟੈਂਟਸ ਨੇ ਕਿ ਸਰ ਲੋਗਿਨ ਫੀਸ, ਤਾਂ ਸਰ ਸਾਡੇ ਬੈਂਕ ਦੀ ਕੋਈ ਲੋਗਿਨ ਫੀਸ ਨਹੀਂ ਹੈ। ਸਾਡੇ ਬੈਂਕ ਦੀ ਕੋਈ ਲੋਗਿਨ ਫੀਸ ਨਹੀਂ ਹੈ। ਜੋ ਪ੍ਰੋਸੈਸਿੰਗ ਫੀ ਰਹੇਗੀ ਜਾਂ ਫਿਰ ਕੋਈ ਅਦਰ ਚਾਰਜ ਲੈਂਦੇ ਆ, ਉਹ ਆਫਟਰ ਸੈਂਕਸ਼ਨ ਹੈ।
ਦੇਖੋ ਸਾਹਿਬ, ਦੇਖੋ ਠੀਕ ਹੈ, ਤੁਸੀਂ ਗੱਲਾਂ ਕੀਤੀਆਂ, ਉਹ ਹੋਣਗੇ ਵੀ, ਅੱਗੇ ਤੁਹਾਨੂੰ ਕਲੀਅਰ ਕਰੂੰਗਾ।
ਜੀ।
ਚੱਕਰ ਪਤਾ ਕੀ, ਤੁਹਾਡੇ ਕੋਲ ਅਸੀਂ ਪੈਸੇ ਲੈਣੇ ਆ, ਪੈਸੇ ਕੋਈ ਹਜ਼ਾਰਾਂ ਚ ਨਹੀਂ, ਲੱਖਾਂ ਚ ਅਮਾਉਂਟ ਹੋਊਗੀ।
ਜੀ। ਸਰ ਬਿਲਕੁਲ ਜੀ, ਤੁਸੀਂ ਲੱਖਾਂ 'ਚ ਕਹਿ ਰਹੇ ਹੋ, ਅਸੀਂ ਕਰੋੜਾਂ 'ਚ ਵੀ ਦੇਵਾਂਗੇ। ਬੱਚੇ ਦੀ ਕੋਸਟ ਆਫ ਐਜੂਕੇਸ਼ਨ ਜੋ ਰਹੇਗੀ, ਅਸੀਂ ਉਹ ਲੋਨ ਪ੍ਰੋਵਾਈਡ ਕਰਾਂਗੇ ਬੱਚੇ ਨੂੰ।
ਤੁਸੀਂ ਲੱਖਾਂ ਚ ਅਮਾਉਂਟ ਦਿਓਗੇ। ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਡੇ ਕੋਲ ਕੋਈ ਸਟਾਰਟਿੰਗ ਫੀਸ ਨਹੀਂ ਲਾਉਂਗਾ, ਤੁਹਾਡੇ ਕੋਈ ਘਰ ਦੇ ਗਹਿਣਾ ਗੱਟਾ ਨਹੀਂ ਲਾਉਂਗਾ, ਤੁਹਾਡੇ ਘਰ ਦੀ ਮੈਂ ਪ੍ਰਾਪਰਟੀ ਦੇ ਪੇਪਰ ਨਹੀਂ ਲਾਉਂਗਾ, ਤੇ ਗਰੰਟੀ ਗਰੰਟੀ ਕੀ, ਤੁਸੀਂ ਕਿਵੇਂ ਯਕੀਨ ਕਰਦੇ ਹੋ ਬੰਦਾ ਲੈ ਕੇ ਦੌੜ ਗਿਆ ਫੇਰ?
ਬਿਲਕੁਲ। ਦੇਖੋ ਸਰ, ਬੱਚਾ ਕਿਤੇ ਨਹੀਂ ਜਾਣ ਵਾਲਾ। ਜਿਸ ਬੱਚੇ ਨੇ ਸਾਡੇ ਤੋਂ ਪੈਸਾ ਲਿਆ ਹੈ, ਉਹ ਸਾਡਾ ਪੈਸਾ ਮੋੜੇਗਾ। ਇੱਕ ਮੈਂ ਛੋਟੀ ਜਿਹੀ ਗੱਲ ਕਹੂੰਗਾ।
ਜੀ।
ਜਿਵੇਂ ਇੱਕ ਬੱਚੇ ਦੇ ਮਦਰ ਫਾਦਰ ਕੀ ਕਰਦੇ ਆ ਕਿ ਸਰ ਮੇਰੇ ਬੱਚੇ ਨੂੰ ਇੱਕ ਅੱਛੀ ਸਟੱਡੀ ਮਿਲੇ, ਇੱਕ ਅੱਛੇ ਕਾਲਜ ਯੂਨੀਵਰਸਿਟੀ ਦੇ ਵਿੱਚ ਜਾਏ ਔਰ ਗੁੱਡ ਅਰਨ ਕਰੇ, ਹੈ ਨਾ? ਤਾਂ ਇਸੇ ਤਰੀਕੇ ਨਾਲ ਬੱਚਾ ਫਾਈਨੈਂਸ਼ੀਅਲ ਵੀਕ ਹੋਣ ਕਰਕੇ ਉਹ ਕੁਝ ਨਹੀਂ ਕਰ ਪਾਉਂਦਾ। ਅਸੀਂ ਕੀ ਕਹਿੰਦੇ ਹਾਂ ਕਿ ਬੇਟਾ ਤੁਸੀਂ ਇੱਕ ਵਾਰ ਸਾਡੇ ਕੋਲ ਆਓ, ਤੁਸੀਂ ਜੋ ਤੁਹਾਡੀ ਕੋਸਟ ਆਫ ਐਜੂਕੇਸ਼ਨ ਹੈ, ਕੋਈ ਪੰਜਾਹ ਲੱਖ ਹੈ, ਸੱਤਰ ਲੱਖ ਹੈ, ਇੱਕ ਸੀਆਰ ਹੈ, ਜਿੰਨੀ ਵੀ ਹੈ, ਤੁਸੀਂ ਸਾਨੂੰ ਇੱਕ ਵਾਰ ਆ ਕੇ ਮਿਲੋ, ਅਸੀਂ ਤੁਹਾਨੂੰ ਲੋਨ ਦੇਵਾਂਗੇ। ਔਰ ਤੁਸੀਂ ਜਿਵੇਂ ਮੈਂ ਇਸ ਟਾਈਮ ਗੱਲ ਕਰ ਰਿਹਾ ਗ੍ਰੈਜੂਏਸ਼ਨ ਬੱਚੇ ਦੀ, ਬੱਚੇ ਨੇ ਗ੍ਰੈਜੂਏਸ਼ਨ ਕਰੀ ਹੋਈ ਹੈ, ਬੱਚੇ ਨੇ ਮਾਸਟਰਸ ਦੇ ਲਈ ਬਾਹਰ ਜਾਣਾ ਹੈਗਾ, ਉਸ ਬੱਚੇ ਨੂੰ ਅਸੀਂ ਵੀਹ ਲੱਖ, ਤੀਹ ਲੱਖ, ਪੰਜਾਹ ਲੱਖ, ਜਿੰਨੀ ਵੀ ਅਮਾਉਂਟ ਚਾਹੀਦੀ ਹੈ ਬੱਚੇ ਨੂੰ ਅਸੀਂ ਦੇਵਾਂਗੇ। ਐਗਜ਼ਾਮਪਲ ਦੇ ਰਿਹਾ, ਇੱਕ ਇਅਰ ਦੀ fees plus travel expense plus living expense ਅਸੀਂ ਸਭ ਪ੍ਰੋਵਾਈਡ ਕਰਕੇ ਚੱਲਾਂਗੇ।
ਹੂੰ ਓਕੇ ਠੀਕ ਹੈ।
ਕਲੀਅਰ? ਤਾਂ ਉਸ ਦੇ ਵਿੱਚ ਕੀ ਚੀਜ਼ ਹੋਈ ਕਿ ਬੱਚੇ ਨੇ ਫੀਸ ਵੀ ਲੈ ਲਈ ਸਾਡੇ ਤੋਂ ਔਰ ਲਿਵਿੰਗ ਐਕਸਪੈਂਸ, ਉੱਥੇ ਰਹਿਣ ਦਾ ਖਰਚਾ ਮਿਲ ਗਿਆ, ਬੱਚੇ ਨੂੰ ਜਾਣ ਦਾ ਜਿਹੜਾ ਖਰਚਾ ਹੈ ਉਹ ਵੀ ਮਿਲ ਗਿਆ।
ਹੂੰ ਹੂੰ ਠੀਕ ਹੈ।
ਤਾਂ ਬੱਚੇ ਦੀ ਹੁਣ ਸਾਰੀ ਟੈਨਸ਼ਨ ਖਤਮ ਹੋ ਗਈ।
ਹਾਂ
ਔਰ ਹੁਣ ਬੱਚੇ ਦੀ ਗੱਲ ਆ ਗਈ ਕਿ ਸਰ, ਅਸੀਂ ਪੇਮੈਂਟ ਨੂੰ ਰਿਟਰਨ ਕਿਵੇਂ ਕਰਨਾ ਹੈ, ਹੈ ਨਾ?
ਹਾਂ ਐਗਜ਼ੈਕਟਲੀ।
ਤਾਂ ਰਿਟਰਨ ਕਰਨ ਦਾ ਤਰੀਕਾ ਸਾਡਾ ਬਹੁਤ ਮਤਲਬ ਕਿ ਅ, ਮੈਂ ਸਮੂਥ ਕਹੂੰਗਾ ਕਿ ਬੱਚੇ ਦੀ ਜਿਹੜੀ ਅਸੀਂ E M I ਹੈ ਉਹ ਓਨਲੀ ਦੋ ਹਜ਼ਾਰ ਰੁਪੀਸ ਜਾਂ ਪੰਜ ਹਜ਼ਾਰ ਰੁਪੀਸ ਪਰ ਮੰਥ ਲਵਾਂਗੇ, ਪਹਿਲੇ ਦੋ ਸਾਲ ਜਾਂ ਪਹਿਲੇ ਤਿੰਨ ਸਾਲ।
ਐਵੇਂ ਮਜ਼ਾਕ, ਸੀਰੀਅਸਲੀ?
ਸਰ, ਮੈਂ ਮੈਂ ਉਹੀ ਗੱਲ ਕਵਾਂਗਾ।
ਸੱਚੀ? ਦੋ ਹਜ਼ਾਰ ਤਿੰਨ ਹਜ਼ਾਰ ਤੁਸੀਂ ਪਰ ਮੰਥ ਲੈਂਦੇ ਹੋ ਦੋ ਤੋਂ ਤਿੰਨ ਸਾਲ ਤੱਕ?
ਸਰ, ਦੋ ਹਜ਼ਾਰ ਜਾਂ ਪੰਜ ਹਜ਼ਾਰ, ਦੋ ਹਜ਼ਾਰ ਰੁਪੀਸ ਜਾਂ ਫਿਰ ਪੰਜ ਹਜ਼ਾਰ ਰੁਪੀਸ ਅਸੀਂ ਪਰ ਮੰਥ ਲਵਾਂਗੇ।
ਠੀਕ ਹੈ। ਹਾਂ ਓਕੇ
ਔਰ ਇਹ ਮੈਂ ਇਹ ਨਹੀਂ ਕਹੂੰਗਾ ਕਿ ਇੱਕ E M I ਹੈ, ਦੇਣਾ ਤੁਸੀਂ ਇੰਨਾ, ਬਟ ਜੋ ਇੰਟਰਸਟ ਹੈ ਉਹ ਤੁਹਾਡੀ ਟੋਟਲ ਅਮਾਉਂਟ ਨੂੰ ਲੱਗੇਗਾ।
ਹਾਂ ਓਕੇ।
ਲੇਕਿਨ ਜੋ ਇੰਟਰਸਟ ਹੈ ਅਸੀਂ ਆਫਟਰ ਸਟੱਡੀ ਲਵਾਂਗੇ, ਜਦੋਂ ਬੱਚਾ ਵਰਕ ਪਰਮਿਟ ਤੇ ਹੋ ਜਾਏਗਾ।
ਪਰ ਇਹ ਕਿਵੇਂ ਤੁ- ਤੁਸੀਂ ਇਹਨੂੰ ਪ੍ਰੋਸੈਸ ਕਿਵੇਂ ਕਰ ਤੁ- ਤੁਸੀਂ ਵਰਕ ਕਿਵੇਂ ਕਰਦੇ ਹੋ ਇਹਦੇ ਤੇ? ਤੁਹਾਨੂੰ ਮਤਲਬ ਕਹਿਣ ਦਾ ਭਾਵ ਕਿ ਜੇ ਤੁਸੀਂ ਵੀ ਕਿਸੇ ਨੂੰ ਅਮਾਉਂਟ ਦੇਣ, ਤੁਹਾਨੂੰ ਵੀ ਇੱਕ ਸਿਕਿਉਰਿਟੀ ਹੁੰਦੀ ਆ ਕਿ ਹਾਂ ਭਾਈ ਸਾਡੇ ਪੈਸੇ ਵਾਪਸ ਹੋਣ, ਤੁਸੀਂ ਵੀ ਅੱਗੇ ਲੈ ਕੇ ਦਿੰਦੇ ਹੋ।
ਬਿਲਕੁਲ ਸਹੀ ਸਰ। ਮੈਂ ਉਸ ਦੇ ਵਿੱਚ ਫਿਰ ਉਹੀ ਗੱਲ ਕਵਾਂਗਾ ਕਿ ਜਿਸ ਬੱਚੇ ਨੂੰ ਪੈਸੇ ਦੀ ਨੀਡ ਹੈ, ਦੇਖੋ ਬੱਚਾ ਸਾਡੇ ਤੋਂ ਪੈਸਾ ਖਾਣ ਨਹੀਂ ਆ ਰਿਹਾ, ਗੱਲ ਸਮਝੇ?
ਹੂੰ ਹੂੰ ਹੂੰ
ਬੱਚੇ ਨੂੰ ਨੀਡ ਹੈ ਪੈਸੇ ਦੀ ਕਿ ਮੈਂ ਇੱਕ ਅੱਛੀ ਸਟੱਡੀ ਕਰ ਲਾਂ, ਅਗਰ ਮੈਂ ਅੱਛੀ ਸਟੱਡੀ ਕਰੂੰਗਾ then ਮੈਂ ਗੁੱਡ ਅਰਨ ਵੀ ਕਰੂੰਗਾ।
ਹੂੰ
ਔਰ ਸਰ, ਬੱਚੇ ਨੂੰ ਜਿਸ ਮੈਂ ਇੱਕ ਮਤਲਬ ਸੌ ਦੇ ਵਿੱਚ ਇੱਕ ਦੋ ਹੋਣਗੇ ਜਿਹੜੇ ਕਹਿੰਦੇ ਆ ਕਿ ਅਸੀਂ ਪੈਸੇ ਨੂੰ ਮਤਲਬ ਕਿ ਕਿਸ ਤਰੀਕੇ ਨਾਲ ਸੋਚੇ ਕਿ ਅਸੀਂ ਪੈਸਾ ਵਾਪਸ ਨਹੀਂ ਕਰਨਾ, ਬਟ ਉਸ ਦੇ ਲਈ ਸਾਡੇ ਦੇਖੋ ਬੈਂਕ ਦੀ ਕਲੈਕਸ਼ਨ ਟੀਮ ਨੇ, ਹੈ ਨਾ, ਉਹ ਖੁਦ ਰਿਕਵਰ ਕਰਨਗੇ, ਸਾਡੀ ਉਸ ਚੀਜ਼ ਨਾਲ ਮੈਟਰ ਨਹੀਂ ਹੈ।
ਠੀਕ ਹੈ। ਹਾਂ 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 ਹੂੰ ਹੂੰ
ਬਟ ਮੈਂ ਉਹਨਾਂ ਬੱਚਿਆਂ ਨੂੰ ਇੱਕ ਗੱਲ ਕਹੂੰਗਾ ਕਿ ਬੇਟਾ, ਜੇਕਰ ਤੁਸੀਂ ਸਾਡੇ ਤੋਂ ਲੋਨ ਲੈ ਰਹੇ ਹੋ ਨਾ, ਤਾਂ ਜਿੰਨਾ ਅੱਖਾਂ ਦੇ ਨਾਲ ਲੈ ਕੇ ਜਾਓਗੇ ਉਹਨਾਂ ਅੱਖਾਂ ਦੇ ਨਾਲ ਸਾਡਾ ਲੋਨ ਵਾਪਿਸ ਵੀ ਕਰੋ।
ਹਾਂ
ਇਹ ਮੇਰੀ ਰਿਕੁਐਸਟ ਹੈ। ਔਰ ਇਹ ਮੈਂ ਵੈਸੇ ਪਹਿਲਾਂ ਵੀ ਜੋ ਮੇਰੀ ਚਲੋ ਵੀਡੀਓਜ਼ ਹੋਈਆਂ ਨੇ ਨਾ,
ਜਿਹੜੇ ਪੈਸੇ ਦੇ ਰਹੇ ਨੇ ਉਹ ਕਹਿੰਦੇ ਸਾਡੀ ਰਿਕੁਐਸਟ ਹੈ ਜੀ, ਪੈਸੇ ਵਾਪਸ ਵੀ ਦੇ ਜਾਓ।
ਹਾਂ ਬਿਲਕੁਲ, ਮੈਂ ਇਹ ਗੱਲ ਜ਼ਰੂਰ ਕਹੂੰਗਾ।
ਹਾਂ
ਮੈਂ ਇਹ ਨਹੀਂ ਕਹਾਂਗਾ ਕਿ ਮੈਂ ਤੁਹਾਡਾ ਕੰਸਲਟੈਂਟ ਹਾਂ ਜੀ, ਤੁਸੀਂ ਅੱਜ ਪੈਸੇ ਲੈ ਲਓ, ਕੱਲ੍ਹ ਨੂੰ ਵਾਪਿਸ ਨਾ ਕਰੋ। ਨਹੀਂ, ਦੇਖੋ ਜੇਕਰ ਮੈਂ ਕਸਟਮਰ ਤੋਂ ਲੈ ਕੇ ਖਾ ਰਿਹਾ ਸਰ, ਮੈਂ ਬੈਂਕ ਦਾ ਵੀ ਦਿੱਤਾ ਖਾ ਰਿਹਾ, ਹੈ ਨਾ?
ਹਾਂ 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 ਹੂੰ ਹੂੰ ਹੂੰ
ਮੈਨੂੰ ਤਾਂ ਮੇਰੀ ਕੰਸਲਟੈਂਸੀ ਫੀਸ ਹੈ, ਬਟ ਮੈਂ ਕੰਸਲਟੈਂਸੀ ਫੀਸ ਵੀ ਤਾਂ ਲਊਂਗਾ ਅਗਰ ਤੁਸੀਂ ਮੇਰੇ ਤੋਂ ਲੋਨ ਲਓਗੇ ਔਰ ਅਗਰ ਤੁਹਾਨੂੰ ਮੈਂ ਕੁਝ ਦੇ ਰਿਹਾ। ਅਦਰਵਾਈਜ਼ ਮੇਰਾ ਕੋਈ ਮਤਲਬ ਕਿ ਐਸਾ ਮੋਟਿਵ ਨਹੀਂ ਹੈ ਕਿ ਮੈਂ ਕਿਸੇ ਵੀ ਬੱਚੇ ਦਾ ਕੋਈ ਨੁਕਸਾਨ ਕਰਕੇ ਚੱਲਾਂ ਜਾਂ ਕੁਝ ਵੀ।
ਅਸੀਂ ਤੁਹਾਡੇ ਕੋਲ ਅੱਜ ਪਹੁੰਚ ਗਏ ਹਾਂ ਜੀ, ਠੀਕ ਹੈ ਜੀ।
ਜੀ
ਸਾਨੂੰ ਪਤਾ ਲੱਗ ਗਿਆ ਕਿ ਹਾਂਜੀ ਜੀ ਇਹ ਬੰਦੇ ਲੋਨ ਦਿੰਦੇ ਨੇ, Education Loan, ਅਸੀਂ ਆਪਣਾ ਬੱਚਾ ਪੜ੍ਹਾਉਣਾ, ਤੁਹਾਡੇ ਕੋਲ ਆਉਣਾ, ਮੈਂ ਕੀ ਕਰੋ, ਮੈਂ ਲੈ ਕੇ ਆਵਾਂ ਵੀ ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਕਹੋ ਕਿ ਆਹ ਬਾਅਦ 'ਚ ਸਾਡੇ ਡਾਕੂਮੈਂਟ ਘੱਟ ਜਾਣ ਵੀ ਬੰਦਾ ਮਤਲਬ ਕਹਿਣ ਦਾ ਭਾਵ ਹੈ ਕਿ ਪੂਰਤੀ ਕਰਕੇ ਆਈਏ ਅਸੀਂ ਆਪਣੀ।
ਜੀ ਸਰ ਦੇਖੋ ਜੀ, ਜੋ ਡਾਕੂਮੈਂਟਸ ਹੈ, ਮੈਂ ਬੱਚੇ ਨੂੰ ਥੋੜਾ ਜਿਹਾ ਪ੍ਰੋਸੈਸ ਜਿਵੇਂ ਮੈਂ ਦੱਸਾਂ, ਹਨਾ, ਤੁਸੀਂ ਕੁਝ ਨਹੀਂ ਕਰਨਾ।
ਹੂੰ
ਸਭ ਤੋਂ ਪਹਿਲਾਂ ਜੋ ਤੁਹਾਨੂੰ ਸਕਰੀਨ ਤੇ ਨੰਬਰ ਮਿਲਣਗੇ, ਤੁਸੀਂ ਉਸ ਨੰਬਰ ਤੇ ਕਾਲ ਕਰੋ।
ਹੂੰ ਠੀਕ ਹੈ।
ਆਫਿਸ ਟਾਈਮ ਦਸ ਟੂ ਪੰਜ ਹੈ, ਤੁਸੀਂ ਦਸ ਤੀਹ ਟੂ ਚਾਰ ਤੀਹ ਸਮਝ ਕੇ ਚੱਲੋ।
ਹੂੰ
ਔਰ ਅਗਰ ਮੇਰੀ ਟੀਮ ਤੁਹਾਨੂੰ ਫੋਨ ਬੈਕ ਕਾਲ ਨਹੀਂ ਕਰ ਪਾ ਰਹੀ ਹੈ ਕੁਝ ਵੀ, ਦੇਖੋ ਸਾਡੇ ਕੋਲ ਕਾਲਿੰਗ ਜ਼ਿਆਦਾ ਹੈ, ਕੰਮ ਵੀ ਜ਼ਿਆਦਾ ਹੈ ਨਾ, ਤਾਂ ਸਭ ਕੁਝ ਮੈਨੇਜ ਕਰਨਾ ਪੈ ਰਿਹਾ, ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਡ੍ਰੌਪ ਕਰੋ, ਤੁਹਾਨੂੰ ਰਿਪਲਾਈ ਮਿਲੇਗਾ ਸੇਮ ਟਾਈਮ, ਇਹ ਮੇਰਾ ਪ੍ਰੋਮਿਸ ਹੈ।
ਹੂੰ, ਜੀ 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 ਹੂੰ ਠੀਕ ਹੈ।
ਉਸ ਤੋਂ ਬਾਅਦ ਜਿਵੇਂ ਤੁਸੀਂ ਅ, ਸਾਡੇ ਨਾਲ ਇੱਕ ਵਾਰ ਪਹਿਲਾਂ ਫੋਨ ਤੇ ਫੋਲੋਅਪ ਲਿਖਵਾਓ, ਸਾਨੂੰ ਲੱਗਦਾ ਤੁਸੀਂ ਐਲੀਜੀਬਲ ਹੋ, ਅਸੀਂ ਤੁਹਾਨੂੰ ਚੈੱਕਲਿਸਟ ਸ਼ੇਅਰ ਕਰਾਂਗੇ।
ਹੂੰ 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 ਠੀਕ ਹੈ।
ਜੋ ਚੈੱਕਲਿਸਟ ਹੈ, ਮੈਂ ਵਰਬਲ ਗੱਲ ਕਰਾਂ, ਬੱਚੇ ਦੇ ਜਿਵੇਂ ਡਾਕੂਮੈਂਟਸ ਹੈ, ਬੱਚੇ ਦਾ ਆਧਾਰ ਕਾਰਡ, ਪੈਨ ਕਾਰਡ, tenth plus two graduation ਜੋ ਵੀ ਮਾਰਕ ਸ਼ੀਟਸ ਹੈ ਔਰ ਆਫਰ ਲੈਟਰ, ਪਾਸਪੋਰਟ ਔਰ ਮੇਲ ਆਈਡੀ, ਮੋਬਾਈਲ ਨੰਬਰ ਉਸ ਜੀ ਬਿਲਕੁਲ ਬਿਲਕੁਲ।
ਹੂੰ ਹੂੰ। ਹੂੰ ਜਿਹੜੇ ਨਾਰਮਲ ਡਾਕੂਮੈਂਟੇਸ਼ਨ ਹੁੰਦੀ ਹੈ। ਹੂੰ
ਔਰ ਬੱਚੇ ਦੇ ਮਦਰ ਫਾਦਰ, ਉਹਨਾਂ ਦਾ ਆਧਾਰ ਕਾਰਡ, ਪੈਨ ਕਾਰਡ ਔਰ ਆਪਣਾ ਬੈਂਕ ਸਟੇਟਮੈਂਟਸ ਔਰ ਜੋ ਇਨਕਮ ਟੈਕਸ ਰਿਟਰਨਸ ਉਹ ਪੇ ਕਰਦੇ ਆ ਉਹ, ਔਰ ਜੋ ਵੀ ਉਹਨਾਂ ਦਾ ਵਿੰਟੇਜ ਪ੍ਰੂਫ ਰਹੇਗਾ, ਲਾਈਕ ਕੋਈ ਐਮਐਸਐਮਈ ਹੈ ਜਾਂ ਕੁਝ ਵੀ, ਔਰ ਬੱਚੇ ਦੀ mail I D, mobile number, reference number।
ਠੀਕ ਹੈ। ਠੀਕ ਹੈ। ਹੂੰ
ਇਹ ਸਾਡੇ ਨਾਰਮਲ ਜਿਹੇ ਡਾਕੂਮੈਂਟਸ ਹੈ ਔਰ ਇਹ ਡਾਕੂਮੈਂਟਸ ਬੱਚੇ ਕੋਲ ਪਏ ਹੁੰਦੇ ਆ ਘਰ ਦੇ ਵਿੱਚ। ਮੈਂ ਬਸ ਇੱਕ ਗੱਲ ਕਹਾਂਗਾ, ਬੇਟਾ ਉਹਨਾਂ ਦੀ ਪੀਡੀਐਫ ਬਣਾਓ, ਸਕੈਨ ਕਰੋ, ਸਾਨੂੰ ਸ਼ੇਅਰ ਕਰੋ।
ਜੀ ਠੀਕ ਹੈ। ਅੱਛਾ, ਹੁਣ ਇੱਕ ਸਵਾਲ ਹੋਰ ਹੈ ਕਿ ਜਿਵੇਂ ਅਸੀਂ ਕਹਿੰਦੇ ਕਿ ਬੈਂਕ 'ਚ ਜਾਓ ਤਾਂ ਸਾਡਾ ਲੋਕਾਂ ਨੂੰ ਨਾ ਧੱਕੇ ਖਾਣੇ ਪੈਂਦੇ ਆ, ਹੁਣ ਉੱਥੇ ਕਹਿੰਦੇ ਕਿ ਸਾਨੂੰ ਉੱਥੇ ਧੱਕੇ ਖਾ ਕੇ ਲੋਨ ਮਿਲਣਾ ਵੀ ਕਾਫੀ ਸਮੇਂ ਬਾਅਦ ਮਿਲਣਾ, ਤੁਸੀਂ ਇੰਸਟੈਂਟ ਜਾਂ ਕੁਝ ਸਮੇਂ ਤੱਕ ਲੈ ਜਾਓਗੇ, ਉਹਦਾ ਕੀ ਕਾਰਨ ਹੈ?
ਜੀ ਜੀ ਹੂੰ
ਉਹਦੇ ਤੇ ਕੀ ਯਕੀਨ ਕਰੀਏ ਤੁਹਾਡੇ ਤੇ ਅਸੀਂ?
ਦੇਖੋ ਸਰ, ਕੀ ਹੈ ਕਿ ਅਸੀਂ ਬੈਂਕ ਦੇ ਚੈਨਲ ਪਾਰਟਨਰ ਆ, ਲਾਈਕ ਤੁਸੀਂ ਸੁਣਿਆ ਹੋਵੇਗਾ ਡੀਐਸਏ ਵਰਡ ਹੈ ਨਾ।
ਓਕੇ। ਹੂੰ ਹੂੰ
ਤਾਂ ਸਾਡਾ ਕੀ ਸੀਨ ਹੁੰਦਾ, ਅਸੀਂ ਜਿਹੜੇ ਬੱਚੇ ਸਾਡੇ ਕੋਲ ਲੋਨ ਲੈਣ ਲਈ ਆਉਂਦੇ ਆ, ਅਸੀਂ ਉਹਨਾਂ ਦੀ ਫਾਈਲ ਨੂੰ ਅਪਲਾਈ ਕਰਦੇ ਆ, ਅਸੀਂ ਉਹਨਾਂ ਦੇ ਕੰਸਲਟੈਂਟ ਆ।
ਜੀ। ਹੂੰ ਹੂੰ
ਜਿੱਥੇ ਬੱਚੇ ਨੂੰ ਕੋਈ ਸਮਝ ਨਹੀਂ ਲੱਗ ਰਹੀ, ਬੈਂਕ ਨੂੰ ਬੱਚੇ ਦੀ ਨਹੀਂ, ਬੱਚੇ ਨੂੰ ਬੈਂਕ ਦੀ ਨਹੀਂ ਲੱਗ ਰਹੀ, ਤਾਂ ਉੱਥੇ ਅਸੀਂ ਬੱਚੇ ਦਾ ਬੈਨੀਫਿਟ ਹੈ ਜਿਹੜਾ ਉਹ ਆਪਾਂ ਕਰਾਂਗੇ ਜੀ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜਿਵੇਂ ਆਪਾਂ ਨੇ ਤੁਸੀਂ ਗੱਲ ਕਰੀ ਕਿ ਸਰ ਬੱਚੇ ਦੇ ਡਾਕੂਮੈਂਟਸ ਕੀ ਲੱਗਣਗੇ ਜਾਂ ਕੁਝ ਵੀ, ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਚੈੱਕਲਿਸਟ, ਬਿਲਕੁਲ ਉਹ ਚੈੱਕਲਿਸਟ ਨਾਰਮਲ ਡਾਕੂਮੈਂਟਸ ਹੈ।
ਹੂੰ ਉਹ ਤੁਸੀਂ ਇੱਕ ਲਿਸਟ ਦੇ ਦਿੱਤੀ ਮੈਨੂੰ। ਹਾਂ, ਠੀਕ ਹੈ।
ਅਗਰ ਬੱਚੇ ਨੂੰ ਉਸ ਡਾਕੂਮੈਂਟ ਦੀ ਸਮਝ ਨਹੀਂ ਲੱਗਦੀ, ਸਾਡੇ ਨਾਲ ਗੱਲ ਕਰੋ ਕਿ ਸਰ ਇਹ ਡਾਕੂਮੈਂਟ ਸਾਡੇ ਕੋਲ ਨਹੀਂ ਹੈ ਜਾਂ ਫਿਰ ਸਾਨੂੰ ਸਮਝ ਲੱਗ ਰਹੀ, ਮੈਂ ਸਰ ਉੱਥੇ ਵੀ ਅਲਟਰਨੇਟ ਦਊਂਗਾ।
ਹੂੰ ਹੂੰ ਅਪਰੂਵ ਹੋਣ ਦੇ ਕਿੰਨੇ ਚਾਂਸਸ ਹੁੰਦੇ ਕਿ ਕਿ ਲੋਨ ਅਪਰੂਵ ਹੋ ਜੂ?
ਸਰ ਬਿਲਕੁਲ, ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਫੋਲੋਅਪ ਅਗਰ ਤੁਸੀਂ ਸਾਨੂੰ ਲਿਖਵਾਤਾ ਹੈ ਨਾ, ਅਸੀਂ ਤੁਹਾਨੂੰ ਸੇਮ ਡੇ ਯੈਸ ਨੋ ਕਰ ਦਾਂਗੇ ਕਿ ਤੁਹਾਡਾ ਲੋਨ ਹੋਏਗਾ ਜਾਂ ਨਹੀਂ।
ਠੀਕ ਹੈ। ਹੂੰ ਹੂੰ ਹੂੰ
ਅਗਰ ਸਾਨੂੰ ਲੱਗਦਾ ਕਿ ਲੋਨ ਹੋ ਜਾਏਗਾ, ਸੇਮ ਡੇ ਕਹਿ ਦਾਂਗੇ ਸਰ ਆਹ ਲਓ ਚੈੱਕ ਲਿਸਟ ਅਸੀਂ ਕਰਤਾ। ਅਗਰ ਤੁਹਾਡਾ ਲੋਨ ਨਹੀਂ ਹੋਣ ਦੇ ਚਾਂਸਸ ਹੈਗੇ, ਅਸੀਂ ਲਿਖ ਦਾਂਗੇ ਕਿ sir sorry, you are not eligible for education loan, reason ਜੋ ਵੀ ਤੁਹਾਡਾ ਰਹੇਗਾ, ਲਾਈਕ ਸੇਮ ਡੇ ਆਈਟੀਆਰ ਹੈ ਜਾਂ ਫਿਰ ਕੁਝ ਹੋਰ ਅਦਰ ਚਾਰ ਅਦਰ ਮਤਲਬ।
ਓਕੇ। ਹੂੰ ਹੂੰ ਨੋ ਐਲੀਜੀਬਲ ਨਹੀਂ ਹੋਣ ਦੇ ਰੀਜ਼ਨ ਕਿਹੜੇ ਕਿਹੜੇ, ਮੈਨੂੰ ਉਹ ਦੱਸ ਦਿਓ ਇੱਕ ਮੋਟੇ ਮੋਟੇ।
ਸਰ ਉਸ ਦੇ ਵਿੱਚ ਕੀ ਚੀਜ਼ ਰਹਿੰਦੀ ਹੈ, ਜਿਵੇਂ ਮੈਂ ਗ੍ਰੈਜੂਏਸ਼ਨ ਕੇਸਸ ਦੀ ਗੱਲ ਕਰਾਂ, ਸਿਬਲ ਇਸ਼ੂ ਮੇਨ ਔਰ second thing banking poor, communication poor, ਇਹ ਛੋਟੇ ਛੋਟੇ ਉਹ ਰਹਿੰਦੇ ਆ।
ਹੂੰ ਹੂੰ ਹੂੰ
ਬਟ ਜੇਕਰ ਅਸੀਂ ਬੱਚਾ ਸਾਡੇ ਨਾਲ ਇੱਕ ਵਾਰ ਗੱਲ ਕਰੇ, ਅਸੀਂ ਬੱਚੇ ਨੂੰ ਥੋੜਾ ਜਿਹਾ ਸਮਝਾ ਕੇ ਚੱਲਾਂਗੇ, ਬੱਚੇ ਨੂੰ ਕਾਉਂਸਲਿੰਗ ਦੇਵਾਂਗੇ, ਬੇਟਾ ਗੱਲ ਕਿਸ ਤਰੀਕੇ ਨਾਲ ਕਰਨੀ ਹੈ, ਕਿਵੇਂ ਕਰਨੀ ਹੈ, ਤਾਂ ਬੱਚੇ ਨੂੰ ਸਭ ਪਤਾ ਚੱਲਦਾ ਰਹੇਗਾ।
ਹੂੰ ਹੂੰ ਕਹਿਣ ਦਾ ਭਾਵ ਕਿ ਜੇ ਆਪਾਂ ਮਤਲਬ ਅਸੀਂ ਸ਼ੁਰੂਆਤ ਕਰਨੀ, ਸ਼ੁਰੂਆਤ ਕਰਨ ਤੋਂ ਪਹਿਲਾਂ ਕੁਝ ਕੁ ਮਹੀਨੇ ਤੁਹਾਡੇ ਕੋਲ ਆ ਜਾਈਏ ਪਹਿਲਾਂ ਕਿ ਹਾਂਜੀ ਹਾਂ ਨਾ ਕਿ ਆਪਾਂ ਇਹ ਛੇ ਮਹੀਨੇ ਬਾਅਦ, ਸਾਲ ਬਾਅਦ ਕੰਮ ਸ਼ੁਰੂ ਕਰਨਾ ਵੀ, ਉਹਨੂੰ ਆਪਾਂ ਅਸੀਂ ਮਤਲਬ ਲਾਈਨ 'ਚ ਲਿਆਉਣਾ ਸ਼ੁਰੂ ਕਰ ਦਈਏ।
ਜੀ ਜੀ ਹਾਂ, ਤਾਂ ਉਸ ਚੀਜ਼ ਵਾਸਤੇ ਮੈਂ ਦੱਸਦਾ ਸਰ ਕਿਆ ਹੈ, ਜਿਵੇਂ ਮੈਂ ਗੱਲ ਕਰਾਂ ਬੱਚੇ ਦੇ ਮਦਰ ਫਾਦਰ ਹੈ, ਹੈ ਨਾ, ਉਹ ਲੇਬਰ ਕਰਦੇ ਆ, ਜਾਂ ਮੈਂ ਗੱਲ ਕਹਦਾ ਕਿ ਬੱਚੇ ਦੇ ਫਾਦਰ ਨਹੀਂ ਹੈ, ਸਿੰਗਲ ਪੇਰੈਂਟ ਹੈ, ਮਦਰ ਹੈ ਓਨਲੀ, ਔਰ ਉਹ ਕਹਿੰਦੇ ਕਿ ਸਰ ਹਾਂ ਕੋਈ ਅਰਨਿੰਗ ਸੋਰਸ ਨਹੀਂ ਉਹਨਾਂ ਨੂੰ ਮਿਲ ਪਾ ਰਿਹਾ ਪ੍ਰੋਪਰ, ਹੈ ਨਾ, ਕੋਈ ਵਿੰਟੇਜ ਨਹੀਂ ਹੈ, ਤਾਂ ਮੈਂ ਉਹਨਾਂ ਨੂੰ ਇੱਕ ਗੱਲ ਕਹਾਂਗਾ ਸਰ ਤਾਂ ਵੀ ਕੋਈ ਟੈਨਸ਼ਨ ਲੈਣ ਦੀ ਨੀਡ ਨਹੀਂ ਹੈ।
ਹੂੰ ਹਾਂ, ਇਹ ਜੀ, ਹਾਂ, ਕੋਈ ਅਰਨਿੰਗ ਸੋਰਸ ਨਹੀਂ ਕਿਸੇ ਦਾ। ਹਾਂ ਹਾਂ ਹੂੰ
ਤੁਹਾਡੇ ਬਲੱਡ ਰਿਲੇਸ਼ਨ ਦੇ ਵਿੱਚ ਲਾਈਕ ਬੱਚੇ ਦੇ ਚਾਚਾ, ਤਾਇਆ, ਮਾਮਾ, ਮੌਸੀ, ਬੂਆ, ਕੋਈ ਵੀ ਤੁਸੀਂ ਡਾਕੂਮੈਂਟਸ ਕਿਸੇ ਦੇ ਨਾਲ ਲਗਵਾ ਦਿਓ, ਅਸੀਂ ਉਸ ਬੱਚੇ ਨੂੰ ਲੋਨ ਦੇਵਾਂਗੇ।
ਹੂੰ That's great.
ਜੀ ਬਿਲਕੁਲ।
ਇਹ ਮੈਨੂੰ ਅੱਛਾ ਲੱਗਾ ਕਿ ਜੇ ਕਿਸੇ ਦਾ ਕੋਈ ਅਰਨਿੰਗ ਸੋਰਸ ਨਹੀਂ ਹੈ, ਕਿਸੇ ਕੋਲ ਕੋਈ ਪ੍ਰਾਪਰਟੀ ਨਹੀਂ ਹੈ ਨਾ, ਜਾਂ ਪੇਰੈਂਟਸ ਨਹੀਂ ਹੈ, ਤੁਸੀਂ ਆਪਣੇ ਚਾਚੇ, ਤਾਏ, ਮਾਮਾ, ਕੋਈ ਬਲੱਡ ਰਿਲੇਸ਼ਨ ਹੈਗਾ, ਮਤਲਬ ਜਿਹੜਾ ਗਰੰਟੀ ਚੱਕ ਸਕਦਾ ਤੁਹਾਡੀ ਆਪਣੀ ਨਾ,
ਜੀ ਜੀ ਬਿਲਕੁਲ। ਗਾਰੰਟੀ ਵੀ ਸਰ ਕਿਆ ਮਤਲਬ ਕਿ ਬੱਚੇ ਨੂੰ ਚਲੋ ਇੱਕ ਲਾਈਕ ਸਹਾਰਾ ਮਿਲ ਜਾਂਦਾ, ਸਪੋਰਟ ਮਿਲ ਜਾਂਦੀ ਹੈ।
ਸਹਾਰਾ ਮਿਲ ਜਾਂਦਾ। ਹੁਣ ਜਿਵੇਂ ਕਿ ਤੁਸੀਂ ਕਹਿੰਦੇ ਕਿ ਸਾਡੇ ਕੋਲ ਕਾਲਿੰਗਸ ਬਹੁਤ ਹੁੰਦੀਆਂ ਨਾ, ਤੁਹਾਨੂੰ ਬੈਕ ਕਾਲ ਨਹੀਂ ਕਰ ਸਕਦੇ, ਤੁਹਾਨੂੰ ਡਾਕੂਮੈਂਟ ਜਮ੍ਹਾਂ ਕਰਵਾ ਦਿੱਤੇ, ਹੁਣ ਤੁਸੀਂ ਤੁਹਾਨੂੰ ਡਾਕੂਮੈਂਟ ਆ ਗਏ, ਫਿਰ ਤੁਸੀਂ ਕਿੰਨੇ ਕੁ ਦਿਨਾਂ 'ਚ ਪ੍ਰੋਸੈਸ ਕਰੋਗੇ?
ਜੀ ਜੀ
ਤੁਹਾਡੇ ਕੋਲ ਤਾਂ ਕੰਮ ਹੀ ਬਹੁਤ ਆ ਮਹਾਰਾਜ।
ਦੇਖੋ ਸਰ ਕੰਮ ਹੈਗਾ, ਬਟ ਤੁਹਾਡੇ ਲਈ ਟੀਮ ਵੀ ਆਪਣੇ ਕੋਲ, ਤੁਹਾਨੂੰ ਤੁਸੀਂ ਇੱਕ ਦਿਨ ਚ ਮੇਰੇ ਕੋਲ, ਮਤਲਬ ਲਾਈਕ ਮੈਂ ਜਿਵੇਂ ਸਬ ਪਾਰਟਨਰਸ ਦੀ ਗੱਲ ਕਰ ਰਿਹਾ ਨਾ, ਚਾਹੇ ਸਾਡੇ ਕੋਲ ਇੱਕ ਹਜ਼ਾਰ ਫਾਈਲਸ ਆ ਜਾਣ, ਅਸੀਂ ਸੇਮ ਡੇ ਲੌਗਇਨ ਕਰਨ ਦੀ ਹਿੰਮਤ ਰੱਖਦੇ ਹਾਂ।
ਹਾਂ। ਹੂੰ ਹਾਂ। ਹੂੰ ਹੂੰ ਤੁਸੀਂ ਮਿਨੀਮਮ ਕਿੰਨੇ ਕੁ ਦਿਨ ਲੈ ਲਓਗੇ ਕਿ ਇੰਨੇ ਦਿਨ 'ਚ ਤੁਹਾਨੂੰ ਮੈਂ ਜਵਾਬ ਦੇ ਦਊਂਗਾ?
ਸਰ, ਮੈਕਸਿਮਮ ਦਸ ਡੇਜ਼। ਅਗਰ ਅਸੀਂ ਦਸ ਦਿਨ ਦੇ ਅੰਦਰ ਤੁਹਾਨੂੰ ਰਿਪਲਾਈ ਨਹੀਂ ਕਰਦੇ, ਇਲੈਵਨਥ ਡੇ ਨੰਬਰ ਬਲੌਕ ਕਰ ਦਿਓ ਸਾਡਾ, ਸਹੀ ਹੈ?
ਹੂੰ। ਸਿੱਧਾ ਹੀ ਚੱਲਦੇ ਨੇ ਲਾਵਾ ਤਾਂ ਨੰਬਰ ਬਲੌਕ ਕਰ ਦਿਓ। ਅੱਛਾ, ਪੰਜਾਬ ਤੋਂ ਇਲਾਵਾ ਪਟਿਆਲੇ ਅਸੀਂ ਬੈਠੇ ਆ ਨਾ, ਪਾਤੜਾਂ।
ਜੀ।
ਪਾਤੜਾਂ ਜੇ ਮੰਨ ਲਓ ਬੰਦਾ ਕੋਈ ਦੂਸਰੇ ਹੋਰ ਸੂਬੇ ਦਾ, ਯੂਪੀ ਆ, ਕੋਈ ਰਾਜਸਥਾਨ ਆ, ਗੁਜਰਾਤ ਆ, ਉਧਰੋਂ ਬੰਦਾ ਅਪਲਾਈ ਕਰਨਾ ਹੋਵੇ, ਇੱਥੇ ਆਉਣਾ ਪਊਗਾ ਸਾਨੂੰ?
ਸਰ ਨਹੀਂ, ਤੁਸੀਂ ਆਨਲਾਈਨ ਸਰਵਿਸ ਵੀ ਲੈ ਸਕਦੇ ਹੋ। ਔਰ ਜਿਵੇਂ ਤੁਸੀਂ ਗੱਲ ਕਰੀ ਨਾ ਕਿ ਸਟੇਟਸ ਯੂਪੀ, ਹਿਮਾਚਲ, ਰਾਜਸਥਾਨ, ਸਰ ਕੱਲੀ ਸਟੇਟ ਹੀ ਨਹੀਂ, ਆਪਾਂ ਆਲ ਵਰਲਡ ਕਰਕੇ ਚੱਲਾਂਗੇ।
ਹੂੰ।
ਜਿਹੜੇ ਬੱਚੇ ਬਾਹਰ ਚਲੇ ਗਏ, ਲਾਈਕ ਬੱਚੇ ਦਾ ਕੈਨੇਡਾ ਦਾ ਵੀਜ਼ਾ ਆ ਗਿਆ, ਬੱਚੇ ਦਾ ਯੂਕੇ ਵੀਜ਼ਾ ਆ ਗਿਆ, ਬੱਚੇ ਦਾ ਆਸਟ੍ਰੇਲੀਆ ਵੀਜ਼ਾ ਆ ਗਿਆ, ਔਰ ਈਵਨ ਕਿ ਬੱਚਿਆਂ ਨੇ ਫੀਸ ਪੇ ਕਰਕੇ ਬੱਚੇ ਚਲੇ ਗਏ, ਬੱਚੇ ਨੇ ਹੁਣ ਸੈਕੰਡ ਸੈਮ ਦੀ ਫੀਸ ਪੇ ਕਰਨੀ ਹੈ, ਲਾਸਟ ਈਅਰ ਦੀ ਫੀਸ ਪੇ ਕਰਨੀ ਹੈ, ਆਪਾਂ ਉਹਨਾਂ ਨੂੰ ਵੀ ਲੋਨ ਪ੍ਰੋਵਾਈਡ ਕਰਾਂਗੇ।
ਹੂੰ ਉਹ ਕਰ ਰਿਹਾ, ਹੂੰ, ਓਕੇ ਸ਼ੋ ਵੀ ਕਰ ਦਿੰਦੇ?
ਹਾਂਜੀ ਹਾਂ, ਬੱਚਾ ਬਾਹਰ ਬੈਠਾ ਹੋਏਗਾ, ਜੀਪੇ ਕਾਪੀ ਲੱਗਦੀ, ਜਨਰਲ ਪਾਵਰ ਆਫ ਅਟਰਨੀ, ਉਹ ਲੈ ਕੇ ਬੱਚੇ ਦਾ ਆਪਾਂ ਲੋਨ ਹੈ ਜਿਹੜਾ ਉਹ ਕਰ ਦੇਵਾਂਗੇ।
ਹੂੰ ਤੁਸੀਂ ਨਿਆਣੇ ਕਿਤੇ ਐਜੂਕੇਟ ਕਰ ਦੇਣੇ ਆਪਾਂ ਹੈਂ।
ਹਾਂਜੀ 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 ਜੀ ਬਿਲਕੁਲ।
ਮਾਨ ਸਾਹਿਬ ਨੂੰ ਮਿਲਿਓ ਫਿਰ ਤੁਸੀਂ, ਤੁਹਾਡਾ ਬਹੁਤ ਸਾਥ। ਪਰ ਬਹੁਤ ਅੱਛੀ ਗੱਲ ਲੱਗੀ। ਤੁਸੀਂ ਦੇਖੋ, ਬਹੁਤ ਸਾਰੇ ਪੁਆਇੰਟਸ ਆ, ਕਿਉਂਕਿ ਜਿਹੜੇ ਪੁਆਇੰਟਸ ਅਸੀਂ ਡਰਦੇ ਹੁੰਦੇ ਕਿ ਹਾਂਜੀ ਅਸੀਂ ਬੈਂਕ 'ਚ ਜਾਵਾਂਗੇ, ਹਨਾ, ਨੋ ਡਾਊਟ ਠੀਕ ਹੈ ਬੈਂਕਸ ਬਣੇ ਨੇ ਇਸੇ ਸਾਡੀ ਸਾਡੀ ਫੈਸਿਲਿਟੀਜ਼ ਲਈ ਬਣੇ ਨੇ, ਪਰ ਜਿਹੜੀਆਂ ਫੈਸਿਲਿਟੀ ਸਾਨੂੰ ਨਹੀਂ ਮਿਲ ਪਾਉਂਦੀਆਂ, ਤੁਸੀਂ ਇਹਨਾਂ ਕੋਲ ਆਓ ਇੱਕ ਵਾਰੀ।
ਜੀ ਜੀ।
ਐਡਰੈਸ ਤੁਹਾਨੂੰ ਦਿੱਤਾ ਹੋਇਆ, ਨੰਬਰ ਵੀ ਦੇ ਦਿੱਤਾ। ਤੇ ਪੰਜਾਬ ਹੀ ਨਹੀਂ ਬਲਕਿ ਜਿਹੜੇ ਵੀ ਸੂਬੇ 'ਚ ਤੁਸੀਂ ਬੈਠੇ ਹੋ, all over India, all over India ਵੀ ਛੱਡ ਦਿਓ, ਬਾਹਰਲੇ ਮੁਲਕ ਵੀ ਬੈਠੇ ਹੋਏ ਹੋ, ਸਟੱਡੀ ਕਰ ਰਹੇ ਹੋ ਕਿਸੇ ਵੀ ਕੰਟਰੀ ਕੰਟਰੀ ਕੋਈ ਹੈਗੀ ਕਿ ਅ, ਜਿਹੜੀ ਮਰਜ਼ੀ ਕੰਟਰੀ ਤੁਹਾਨੂੰ ਕਾਲ ਕਰ
ਨਹੀਂ ਸਰ, ਕੋਈ ਵੀ ਕੰਟਰੀ ਹੋਏ, ਬਸ ਕੁਝ ਯੂਰਪ ਦੇ ਵਿੱਚ ਕੁਝ ਕੰਟਰੀਜ਼ ਨੇ ਜਿਨ੍ਹਾਂ ਨੂੰ ਆਪਾਂ ਨਹੀਂ ਕਰਦੇ, ਹਾਂਜੀ ਹਾਂ, ਬਾਕੀ ਜੇਕਰ ਆਪਾਂ ਗੱਲ ਕਰੀਏ ਯੂਕੇ, ਆਸਟ੍ਰੇਲੀਆ, ਕੈਨੇਡਾ, ਯੂਐਸ, ਇਹ ਮਤਲਬ ਨਿਊਜ਼ੀਲੈਂਡ ਹੋ ਗਿਆ, ਜਰਮਨ ਹੋ ਗਿਆ, ਆਪਾਂ ਸਭ ਨੂੰ ਕਰ ਰਹੇ ਹਾਂ।
ਜਿੱਥੋਂ ਐਲੀਜੀਬਲ ਨਾ ਹੋ ਸਕੇ। ਸਕਸੈਸ ਰੇਟ ਤੁਹਾਡਾ ਕਿੰਨਾ ਕੁ ਹੈਗਾ ਕਿ ਤੁਸੀਂ ਅਸ- ਇੰਨੀਆਂ ਫਾਈਲਸ ਕਰਵਾ ਦਿੰਦੇ ਹੋ ਮਤਲਬ?
ਸਰ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ।
ਇੱਕ ਅੱਧਾ ਵੀ ਰਹਿ ਗਿਆ ਹੈ।
ਜ਼ੀਰੋ ਪੁਆਇੰਟ ਇੱਕ ਦੇ ਵਿੱਚ ਵੀ ਬੱਚੇ ਦੀ ਕੁਝ ਬੱਚੇ ਦਾ ਸਾਨੂੰ ਝੂਠ ਬੋਲਣਾ, ਬੱਚਾ ਅੱਜ ਕੁਝ ਕਹਿ ਰਿਹਾ, ਕੱਲ ਕੁਝ।
ਹੂੰ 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 ਹਾਂ ਹਾਂ ਹਾਂ
ਔਰ ਇੱਕ ਜਿਹੜਾ ਅੱਜ ਮੇਨ ਚੱਲ ਰਿਹਾ ਹੈਗਾ, ਬੱਚੇ ਕੀ ਕਰਦੇ ਆ ਕਿ ਪਲੱਸ ਟੂ ਕਰੀ ਦੋ ਹਜ਼ਾਰ ਵੀਹ ਦੇ ਵਿੱਚ ਜਾਂ ਇੱਕੀ ਦੇ ਵਿੱਚ, ਉਹਨਾਂ ਨੇ ਦੇਖਿਆ ਕਿ ਤਿੰਨ ਸਾਲ ਦਾ ਗੈਪ ਹੈ, ਹੁਣ ਅਸੀਂ ਕੀ ਕਰਿਆ ਜਾਏ।
ਹੂੰ ਹੂੰ
ਉਹ ਕੀ ਕਰਦੇ ਆ ਫਿਰ, ਆਪਣੇ ਵੀਜ਼ਾ ਕੰਸਲਟੈਂਟ ਜਾਂ ਜਿਸ ਨਾਲ ਵੀ ਗੱਲਬਾਤ ਕਰਦੇ ਆ, ਉਹ ਫੇਕ ਡਿਗਰੀਜ਼ ਬਣਵਾ ਲੈਂਦੇ ਆ।
ਹੂੰ ਹੂੰ, ਹਾਂ
ਬਟ ਮੈਂ ਉਹਨਾਂ ਸਭ ਨੂੰ ਕਹਾਂਗਾ ਕਿ ਫੇਕ ਡਿਗਰੀ ਵਾਲਾ ਮੇਰੇ ਕੋਲ ਲੋਨ ਅਪਲਾਈ ਨਾ ਕਰੇ।
ਐਗਜ਼ੈਕਟਲੀ, ਉਹ ਤੋਂ ਬਾਅਦ 'ਚ ਤੁਹਾਨੂੰ ਅੱਗੇ ਪ੍ਰੋਬਲਮ ਆਉਂਦੀ ਹੋਣੀ ਆ।
ਜੀ ਬਿਲਕੁਲ ਸਰ, ਮੈਨੂੰ ਪ੍ਰੋਬਲਮ ਆਏ ਨਾ ਆਏ, ਬਟ ਮੈਂ ਮਤਲਬ ਗਲਤ ਕੁਝ ਹੋਣ ਨਹੀਂ ਦਊਂਗਾ, ਨਾ ਮੇਰੇ ਕਸਟਮਰ ਨਾਲ, ਨਾ ਮੇਰੇ ਬੈਂਕ ਨਾਲ ਤੇ ਨਾ ਅਸੀਂ ਖੁਦ ਨਾਲ।
ਐਗਜ਼ੈਕਟਲੀ, ਕਿਉਂਕਿ ਇਹ ਹੁੰਦਾ ਹੈ ਜੀ, ਅਕਸਰ ਹੁੰਦਾ, ਕਿਉਂਕਿ ਬੱਚੇ ਆਉਂਦੇ ਕਿ ਠੀਕ ਹੈ ਮੰਨ ਲਓ ਤਿੰਨ ਸਾਲ ਦਾ ਗੈਪ ਆ ਜੀ, ਦੋ ਸਾਲ ਦਾ ਗੈਪ ਆ, ਇਹ ਤਾਂ ਆਪਣੀ ਉਮਰ ਨਹੀਂ ਛੱਡੀ ਆਦੇ ਆਂਦੇ ਲੋਕਾਂ ਦੀ ਆਦਤ ਹੁੰਦੀ ਨਾ।
ਜੀ ਬਿਲਕੁਲ ਜੀ।
ਸੋ ਠੀਕ ਹੈ, ਪਰ ਅੱਛਾ ਲੱਗਿਆ। ਹੋਰ ਕੋਈ ਦੱਸਣਾ ਚਾਹੁੰਦੇ ਜਾਂਦੇ ਜਾਂਦੇ ਸਰ?
ਸਰ, ਬਸ ਮੈਂ ਇਹੀ ਗੱਲ ਕਵਾਂਗਾ ਕਿ ਤੁਸੀਂ ਲੋਨ
ਹੂੰ।